ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਗਿਆਰਵੀਂ ਸ਼ਰੀਫ਼ ਦਾ ਪੈਗ਼ਾਮ, Gyarvi Sharif Da Suneha ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਸ ਚੌਥੇ ਮਹੀਨੇ ਦੀ ਯਾਨੀ ਕਿ ਅਪ੍ਰੈਲ ਮਹੀਨੇ ਦੀ ਜੋ ਗਿਆਰਵੀਂ ਸ਼ਰੀਫ਼ ਹੈ, ਉਹ ਉੱਨੀ ਅਪ੍ਰੈਲ ਦਿਨ ਸ਼ੁੱਕਰਵਾਰ ਦੋ ਹਜ਼ਾਰ ਚੌਵੀ ਨੂੰ ਹੈ। ਆਪਾਂ ਸਾਰਿਆਂ ਨੇ ਰਲ ਮਿਲ ਕੇ ਸ਼ਾਮ ਸਵਾ ਪੰਜ ਵਜੇ ਗਿਆਰਵੀਂ ਸ਼ਰੀਫ਼ ਦਾ ਖਤਮ ਦਵਾਉਣਾ ਹੈ ਅਤੇ ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦਾ ਚਿਰਾਗ ਰੋਸ਼ਨ ਕਰਨਾ ਹੈ, ਨਿਆਜ਼ ਬਣਾਉਣੀ ਹੈ, ਮੀਰਾ ਗੌਸ ਪਾਕ ਗਿਆਰ੍ਹਵੀਂ ਵਾਲੇ ਪੀਰ ਦੀ ਨਿਆਜ਼ ਦੇਣੀ ਹੈ ਅਤੇ ਗਿਆਰ੍ਹਵੀਂ ਵਾਲੇ ਪੀਰ ਦੀਆਂ ਰਹਿਮਤਾਂ, ਬਰਕਤਾਂ, ਫੈਜ਼ ਪ੍ਰਾਪਤ ਕਰਨੇ ਨੇ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਅਪ੍ਰੈਲ ਮਹੀਨੇ ਦੀ ਗਿਆਰਵੀਂ ਸ਼ਰੀਫ਼ ਉੱਨੀ ਅਪ੍ਰੈਲ ਦਿਨ ਸ਼ੁੱਕਰਵਾਰ ਦੋ ਹਜ਼ਾਰ ਚੌਵੀ ਨੂੰ ਹੈ ਅਤੇ ਆਪਾਂ ਸਾਰਿਆਂ ਨੇ ਸ਼ਾਮ ਸਵਾ ਪੰਜ ਵਜੇ ਗਿਆਰਵੀਂ ਸ਼ਰੀਫ਼ ਦਾ ਖਤਮ ਦਵਾਉਣਾ ਹੈ ਅਤੇ ਦਰੂਦ ਪਾਕ ਪੜ੍ਹਨਾ ਹੈ, ਗੌਸੀਆ ਕਸੀਦਾ ਪੜ੍ਹਨਾ ਹੈ। ਆਪ ਸਭ ਨੂੰ ਇਨ ਐਡਵਾਂਸ ਗਿਆਰਵੀਂ ਸ਼ਰੀਫ਼ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਜੈ ਪੀਰਾਂ ਦੀ।